ਹੈਲੋ ਦੋਸਤੋ, ਤੁਹਾਡਾ ਸਵਾਗਤ ਹੈ ਮੇਰੇ YouTube channel all exam solution ਪਰ। ਅੱਜ ਆਪਾਂ ਗੱਲ ਕਰਾਂਗੇ ਪੰਜਾਬ gk ਦੇ ਕੁਐਸਚਨਾਂ ਦੇ ਵਿੱਚ ਬਾਰੇ ਮੇ। ਪਹਿਲਾ ਕੁਐਸਚਨ, ਰਿਗਵੈਦਿਕ ਕਾਲ ਵਿੱਚ ਪੰਜਾਬ ਕਿਹੜੇ ਰਾਜ ਨਾਲ ਜਾਣਿਆ ਜਾਂਦਾ ਸੀ? ਉੱਤਰ ਆ ਜਾਵੇਗਾ ਸਪਤ ਸਿੰਧੂ। ਪ੍ਰਸ਼ਨ ਦੂਸਰਾ, ਰਮਾਇਣ ਵਿੱਚ ਪੰਜਾਬ ਨੂੰ ਕਿਹੜੇ ਨਾਮ ਨਾਲ ਸੰਬੋਧਿਤ ਕੀਤਾ ਗਿਆ? ਉੱਤਰ ਆ ਜਾਵੇਗਾ ਟੈਕਸਾਲ ਦੇਸ਼। ਪ੍ਰਸ਼ਨ ਤੀਸਰਾ, ਮਹਾਭਾਰਤ ਨਾਮਕ ਮਹਾਕਾਵ ਪੰਜਾਬ ਨੂੰ ਕਿਹੜੇ ਨਾਮ ਨਾਲ ਸੰਬੋਧਿਤ ਕੀਤਾ ਗਿਆ? ਉੱਤਰ ਆ ਜਾਵੇਗਾ ਪੰਚਨੰਦ। ਪ੍ਰਸ਼ਨ ਚੌਥਾ, ਮਹਾਭਾਰਤ ਦਾ ਯੁੱਧ ਭਾਰਤ ਦੇ ਕਿਹੜੇ ਰਾਜ ਵਿੱਚ ਹੋਇਆ? ਉੱਤਰ ਆ ਜਾਵੇਗਾ ਪੰਜਾਬ ਵਿੱਚ। ਪ੍ਰਸ਼ਨ ਪੰਜਵਾਂ, ਚਾਰ ਪ੍ਰਮੁੱਖ ਪ੍ਰਾਚੀਨ ਗ੍ਰੰਥਾਂ ਦੀ ਰਚਨਾ ਭਾਰਤ ਦੇ ਕਿਹੜੇ ਰਾਜ ਵਿੱਚ ਕੀਤੀ ਗਈ? ਉੱਤਰ ਆ ਜਾਵੇਗਾ ਪੰਜਾਬ। ਪ੍ਰਸ਼ਨ ਛੇਵਾਂ, ਸਿਕੰਦਰ ਪੰਜਾਬ 'ਤੇ ਹਮਲਾ ਕਰਨ ਲਈ ਕਿੱਥੋਂ ਆਇਆ? ਉੱਤਰ ਆ ਜਾਵੇਗਾ ਯੂਨਾਨ। ਪ੍ਰਸ਼ਨ ਸੱਤਵਾਂ, ਸਿਕੰਦਰ ਨੇ ਪੰਜਾਬ 'ਤੇ ਹਮਲਾ ਕਿਹੜੀ ਸਦੀ ਵਿੱਚ ਕੀਤਾ? ਉੱਤਰ ਆ ਜਾਵੇਗਾ ਚੌਥੀ ਸਦੀ 'ਚ। ਪ੍ਰਸ਼ਨ ਅੱਠਵਾਂ, ਸਿਕੰਦਰ ਨੇ ਪੰਜਾਬ 'ਤੇ ਹਮਲਾ ਕਿਹੜੇ ਦਰੇ ਵਿੱਚ ਕੀਤਾ? ਉੱਤਰ ਆ ਜਾਵੇਗਾ ਖੈਬਰ ਦਰਾ। ਪ੍ਰਸ਼ਨ ਨੌਵਾਂ, ਸਿਕੰਦਰ ਨੇ ਪੰਜਾਬ 'ਤੇ ਕਦੋਂ ਹਮਲਾ ਕੀਤਾ? ਉੱਤਰ ਆ ਜਾਵੇਗਾ ਤਿੰਨ ਸੌ ਛੱਬੀ ਈਸਵੀ 'ਚ। ਪ੍ਰਸ਼ਨ ਦਸਵਾਂ, ਸਿਕੰਦਰ ਦੇ ਹਮਲੇ ਸਮੇਂ ਪੰਜਾਬ ਦਾ ਰਾਜਾ ਕੌਣ ਸੀ? ਉੱਤਰ ਆ ਜਾਵੇਗਾ ਰਾਜ ਅਭੀ ਰਾਜਾ ਅਭੀ। ਪ੍ਰਸ਼ਨ ਗਿਆਰ੍ਹਵਾਂ, ਸਿਕੰਦਰ ਤੇ ਪੋਰਸ ਵਿਚਕਾਰ ਕਿਹੜਾ ਯੁੱਧ ਹੋਇਆ? ਉੱਤਰ ਆ ਜਾਵੇਗਾ ਕਾਰੂ ਦਾ ਯੁੱਧ। ਪ੍ਰਸ਼ਨ ਬਾਰ੍ਹਵਾਂ, ਸਿਕੰਦਰ ਤੇ ਪੋਰਸ ਵਿਚਕਾਰ ਯੁੱਧ ਕਿਹੜੀ ਸਦੀ ਵਿੱਚ ਹੋਇਆ? ਉੱਤਰ ਆ ਜਾਵੇਗਾ ਜਿਹਲਮ। ਪ੍ਰਸ਼ਨ ਤੇਰ੍ਹਵਾਂ, ਸਿਕੰਦਰ ਨੂੰ ਪੰਜਾਬ ਤੇ ਕਿਹੜੇ ਦਰਿਆ ਵਿੱਚ ਵਾਪਿਸ ਮੁੜਨਾ ਪਿਆ? ਉੱਤਰ ਆ ਜਾਵੇਗਾ ਬਿਆਸ। ਪ੍ਰਸ਼ਨ ਚੌਦ੍ਹਵਾਂ, ਸਿਕੰਦਰ ਦੀ ਭਾਰਤ ਦਾ ਪੂਰੀ ਪੂਰਬੀ ਹੱਦ ਕਿਹੜੇ ਦਰਿਆ ਨੂੰ ਮੰਨਿਆ ਗਿਆ? ਉੱਤਰ ਆ ਜਾਵੇਗਾ ਬਿਆਸ ਨੂੰ। ਪ੍ਰਸ਼ਨ ਪੰਦਰਵਾਂ, ਪੰਜਾਬ ਵਿੱਚ ਸਿਕੰਦਰ ਨੇ ਕਿਸ ਨੂੰ ਆਪਣਾ ਪ੍ਰਤੀਨਿਧ ਪ੍ਰਤੀਨਿਧੀ ਨਿਯੁਕਤ ਕੀਤਾ? ਉੱਤਰ ਆ ਜਾਵੇਗਾ ਫਿਲਿਪਸ। ਪ੍ਰਸ਼ਨ ਸੋਲ੍ਹਵਾਂ, ਚੰਦਰਗੁਪਤ ਨੇ ਪੰਜਾਬ 'ਤੇ ਕਦੋਂ ਹਮਲਾ ਕੀਤਾ? ਉੱਤਰ ਆ ਜਾਵੇਗਾ ਤਿੰਨ ਸੌ ਬਾਈ ਈਸਵੀ ਪੂਰਵ। ਪ੍ਰਸ਼ਨ ਸਤਾਰ੍ਹਵਾਂ, ਰਾਜਾ ਕਨਿਸ਼ਕ ਨੇ ਚੌਥੀ ਬੌਧ ਮਹਾਸਭਾ ਪ੍ਰਾਚੀਨ ਪੰਜਾਬ ਦੇ ਕਿਹੜੇ ਸ਼ਹਿਰ ਵਿੱਚ ਕਰਵਾਈ ਸੀ? ਉੱਤਰ ਆ ਜਾਵੇਗਾ ਪੇਸ਼ਾਵਰ। ਪ੍ਰਸ਼ਨ ਅਠਾਰ੍ਹਵਾਂ, ਪ੍ਰਾਚੀਨ ਭਾਰਤ ਵਿੱਚ ਕਿਹੜੇ ਮੁਲਾਜ਼ਮ ਪ੍ਰਸ਼ਨ ਅਠਾਰ੍ਹਵਾਂ, ਪ੍ਰਾਚੀਨ ਭਾਰਤ ਵਿੱਚ ਕਿਹੜੇ ਮੁਸਲਿਮ ਸ਼ਾਸਕ ਨੇ ਨਹਿਰਾਂ ਦਾ ਨਿਰਮਾਣ ਕਰਵਾਇਆ? ਉੱਤਰ ਆ ਜਾਵੇਗਾ ਫਿਰੋਜ਼ ਸ਼ਾਹ ਤੁਗਲਕ। ਪ੍ਰਸ਼ਨ ਉੱਨੀਵਾਂ, ਪ੍ਰਾਚੀਨ ਭਾਰਤ ਵਿੱਚ ਹਿੰਦੂ ਸ਼ਾਹੀ ਵੰਸ਼ ਦਾ ਸਥਾਪਕ ਕੌਣ ਸੀ? ਉੱਤਰ ਆ ਜਾਵੇਗਾ ਲਾਲਿਆ ਬ੍ਰਾਹਮਣ। ਪ੍ਰਸ਼ਨ ਵੀਹਵਾਂ, ਪ੍ਰਾਚੀਨ ਭਾਰਤ ਸੌਰੀ ਪ੍ਰਸ਼ਨ ਵੀਹਵਾਂ, ਪ੍ਰਾਚੀਨ ਪੰਜਾਬ ਵਿੱਚ ਬੁੱਧ ਸੰਸਕ੍ਰਿਤੀ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਉੱਤਰ ਆ ਜਾਵੇਗਾ ਐੜਾ। ਪ੍ਰਸ਼ਨ ਇੱਕੀਵਾਂ, ਪ੍ਰਾਚੀਨ ਭਾਰਤ ਵਿੱਚ ਪੂਰਬ ਦਾ ਪੈਰਿਸ ਕਿਹੜੇ ਸ਼ਹਿਰ ਨੂੰ ਕਿਹਾ ਜਾਂਦਾ ਹੈ? ਉੱਤਰ ਆ ਜਾਵੇਗਾ ਲਾਹੌਰ ਨੂੰ। ਪ੍ਰਸ਼ਨ ਬਾਈਵਾਂ, ਪ੍ਰਾਚੀਨ ਪੰਜਾਬ ਦਾ ਆਕਾਰ ਕਿਸ ਤਰ੍ਹਾਂ ਦਾ ਸੀ? ਉੱਤਰ ਆ ਜਾਵੇਗਾ ਤਿਕੋਣ। ਪ੍ਰਸ਼ਨ ਤੇਈਵਾਂ, ਚੰਗੇਜ਼ ਖਾਨ ਨੇ ਪੰਜਾਬ 'ਤੇ ਹਮਲਾ ਕਿਹੜੇ ਦਰੇ ਰਾਹੀਂ ਕੀਤਾ ਗਿਆ? ਉੱਤਰ ਆ ਜਾਵੇਗਾ ਖੈਬਰ। ਪ੍ਰਸ਼ਨ ਚੌਵੀਵਾਂ, ਪ੍ਰਾਚੀਨ ਪ੍ਰਾਚੀਨ ਪੰਜਾਬ ਦਾ ਵਿਦੇਸ਼ੀ ਵਪਾਰ ਕਿਹੜੇ ਦਰੇ ਰਾਹੀਂ ਸਭ ਤੋਂ ਜ਼ਿਆਦਾ ਹੁੰਦਾ ਸੀ? ਉੱਤਰ ਆ ਜਾਵੇਗਾ ਖੈਬਰ। ਪ੍ਰਸ਼ਨ ਪੱਚੀਵਾਂ, ਪ੍ਰਾਚੀਨ ਕਾਲ ਵਿੱਚ ਦਸ ਰਾਜਾਂ ਦਾ ਯੁੱਧ ਕਿਹੜੇ ਦਰਿਆ ਨਾਲ ਸੰਬੰਧਿਤ ਸੀ? ਉੱਤਰ ਆ ਜਾਵੇਗਾ ਰਾਵੀ। ਪ੍ਰਸ਼ਨ ਛੱਬੀਵਾਂ, ਮੁਹੰਮਦ ਬਿਨ ਕਾਸਿਮ ਨੇ ਪੰਜਾਬ 'ਤੇ ਕਦੋਂ ਹਮਲਾ ਕੀਤਾ? ਉੱਤਰ ਆ ਜਾਵੇਗਾ ਨੌਵੀਂ ਸਦੀ ਵਿੱਚ, ਸੌਰੀ, ਉੱਤਰ ਆ ਜਾਵੇਗਾ ਅੱਠਵੀਂ ਸਦੀ ਵਿੱਚ। ਪ੍ਰਸ਼ਨ ਸਤਾਈਵਾਂ, ਮੁਹੰਮਦ ਬਿਨ ਕਾਸਿਮ ਨੇ ਸਭ ਤੋਂ ਪਹਿਲਾਂ ਪੰਜਾਬ ਦੇ ਕਿਹੜੇ ਪ੍ਰਾਂਤ ਵਿੱਚ ਹਮਲਾ ਕੀਤਾ? ਉੱਤਰ ਆ ਜਾਏਗਾ ਸਿੰਧ 'ਤੇ। ਪ੍ਰਸ਼ਨ ਅਠਾਈਵਾਂ, ਅਹਿਮ ਅਹਿਮਦ ਸ਼ਾਹ ਅਬਦਾਲੀ ਨੇ ਨਾਦਰ ਸ਼ਾਹ ਨੂੰ ਸਭ ਤੋਂ ਵੱਧ ਲੁੱਟਣ ਵਾਲਾ ਸਿੱਖ ਸਰਦਾਰ ਕੌਣ ਸਨ? ਉੱਤਰ ਆ ਜਾਵੇਗਾ ਜੱਸਾ ਸਿੰਘ ਆਹਲੂਵਾਲੀਆ।
ਪ੍ਰਸ਼ਨ ਉਨੱਤੀਵਾਂ, ਕਿਹੜੀ ਵਿਦੇਸ਼ੀ ਜਾਤ ਪੰਜਾਬ ਦੇ ਰਸਤੇ ਵਿੱਚ ਨਹੀਂ ਆਈ? ਉੱਤਰ ਆ ਜਾਵੇਗਾ ਐਂਗਲੋ। ਪ੍ਰਸ਼ਨ ਇਕੱਤੀਵਾਂ, ਪ੍ਰਾਚੀਨ ਪੰਜਾਬ ਵਿੱਚ ਕੁਟੀਰ ਕੁਟੀਰ ਉਦਯੋਗ ਦਾ ਪ੍ਰਮੁੱਖ ਕੇਂਦਰ ਕਿਹੜਾ ਸੀ? ਉੱਤਰ ਆ ਜਾਵੇਗਾ ਲਾਹੌਰ। ਪ੍ਰਸ਼ਨ ਇਕੱਤੀਵਾਂ, ਮਹਿਮੂਦ ਗਜ਼ਨਵੀ ਨੇ ਪੰਜਾਬ ਵਿੱਚ ਕਿਹੜੇ ਦਰੇ ਰਾਹੀਂ ਪ੍ਰਵੇਸ਼ ਕੀਤਾ ਗਿਆ? ਉੱਤਰ ਆ ਜਾਵੇਗਾ ਖੈਬਰ। ਪ੍ਰਸ਼ਨ ਬੱਤੀਵਾਂ, ਮਹਿ ਮਹਿਮੂਦ ਗਜ਼ਨਵੀ ਨੇ ਪੰਜਾਬ 'ਤੇ ਪਹਿਲਾ ਹਮਲਾ ਕਦੋਂ ਕੀਤਾ? ਉੱਤਰ ਆ ਜਾਵੇਗਾ ਐੜਾ। ਉੱਤਰ ਆ ਜਾਵੇਗਾ ਊੜਾ। ਦੋਸਤੋ ਜੋ ਦੋਸਤੋ ਜੋ ਨਿਊ ਦੋਸਤੋ ਇਸ ਚੈਨਲ ਪਰ ਜੋ ਨਿਊ ਵਿਜ਼ਿਟ ਕਰਿਆ ਹੈ, इस चैनल को सब्सक्राइब कर लें और बेल आइकन को प्रेस कर लें ताकि जो भी नई नई ਵੀਡੀਓ ਕਲਾਸਿਸ ਤੁਹਾਡੇ ਤੱਕ ਪਹੁੰਚਦੀਆਂ ਰਹਿਣ। Thanks.